ਸਥਾਨਕ ਸ਼ਹਿਰ ਦੇ ਨਾਲ ਲੱਗਦੇ ਪਿੰਡ ਸਰੀਂਵਾਲਾ ਦੇ ਪਤੀ ਨੇ ਪਤਨੀ ਅਤੇ ਉਸ ਦੇ ਪ੍ਰੇਮੀ ਤੋਂ ਦੁਖੀ ਹੋ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਏਐਸਆਈ ਦਰਸ਼ਨ ਲਾਲ ਦਾ ਕਹਿਣਾ ਹੈ ਕਿ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਤੇ ਮਾਮਲਾ ਦਰਜ ਕਰਕੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਫਿਰੋਜ਼ਪੁਰ ਭੇਜਿਆ ਹੈ।
ਉਹ ਜੱਗਾ ਸਿੰਘ ਨਾਮ ਦਾ ਵਿਅਕਤੀ ਹੈਗਾ ਪਿੰਡ ਸ਼ਨੀਹ ਵਾਲੇ ਦਾ। ਉਸਨੇ ਕੱਲ ਜੋ ਇੱਕ ਉਸਦੇ ਹੀ ਪਿੰਡ ਦਾ ਵਿਅਕਤੀ ਹੈ ਜੱਸਾ ਸਿੰਘ, ਜਿਸ ਨੂੰ ਕਿ ਜੱਗਾ ਸਿੰਘ ਦੀ ਵਾਈਫ ਦੇ ਨਾਲ ਉਸਦੇ ਕੁਝ ਇਲਿਸਿਟ ਰਿਲੇਸ਼ਨ ਸਨ, ਉਸ ਨੂੰ ਲੈ ਕੇ ਆਪਸ ਦੇ ਵਿੱਚ ਕਾਫੀ ਵਾਰ ਤਕਰਾਰ ਹੁੰਦਾ ਰਹਿੰਦਾ ਸੀ। ਕੱਲ ਸਵੇਰੇ ਵੀ ਉਹਨਾਂ ਦੀ ਆਪਸ ਦੇ ਵਿੱਚ ਲੜਾਈ ਵੀ ਹੋਈ ਅਤੇ ਜੱਗਾ ਸਿੰਘ ਦੀ ਉਸ ਵੱਲੋਂ ਕੁੱਟਮਾਰ ਵੀ ਕੀਤੀ ਗਈ। ਤੋਂ ਉਸ ਤੋਂ ਬਾਅਦ ਕੱਲ ਰਾਤ ਨੂੰ ਉਸ ਬੰਦੇ ਨੇ ਕੱਲ ਸ਼ਾਮ ਨੂੰ ਕੋਈ ਜ਼ਹਿਰੀਲੀ ਚੀਜ਼ ਪੀ ਲਈ ਅਤੇ ਖੁਦਕੁਸ਼ੀ ਕਰ ਲਈ, ਜਿਸ ਨੇ ਚਾਰ ਵਿਅਕਤੀ ਜਿਹੜੇ ਉਹਦੇ ਪਿਤਾ ਜੀ, ਉਹਦੇ ਮਾਤਾ ਜੀ ਅਤੇ ਉਸੇ ਪਿੰਡ ਦਾ ਨਾਮ ਜੋ ਜੱਸਾ ਸਿੰਘ ਅਤੇ ਉਸਦੇ ਜਿਹੜੀ ਪਤਨੀ ਹੈ ਉਸ ਦਾ, ਚਾਰ ਜਣਿਆਂ ਦਾ ਨਾਮ ਲਿਖਵਾਇਆ। ਅਸੀਂ ਮੁਕੱਦਮਾ ਨੰਬਰ ਚਾਲੀ ਅੰਡਰ ਸੈਕਸ਼ਨ ਤਿੰਨ ਸੌ ਛੇ ਆਈਪੀਸੀ ਦਰਜ ਰਜਿਸਟਰ ਕਰ ਦਿੱਤਾ ਗਿਆ। ਅੱਜ ਡੈੱਡ ਬੋਡੀ ਦਾ ਪੋਸਟਮਾਰਟਮ ਕਰਾਇਆ ਗਿਆ ਸਿਵਲ ਹਸਪੀਟਲ ਫਿਰੋਜ਼ਪੁਰ ਤੋਂ ਅਤੇ ਅੱਗੇ ਤਫਤੀਸ਼ ਜਾਰੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਤਰ੍ਹਾਂ ਉਹਨਾਂ ਦੀ ਗ੍ਰਿਫਤਾਰੀ ਅਮਲ ਵਿੱਚ ਲਿਆਂਦੀ ਜਾਵੇਗੀ।
ਕਿਸੇ ਨੂੰ ਅਰੈਸਟ ਕੀਤਾ ਜੀ ਅਜੇ ਤੱਕ?
ਨਹੀਂ, ਅਜੇ ਤੱਕ ਕੋਈ ਅਰੈਸਟ ਨਹੀਂ ਹੋਈ ਹੈ।
ਹਾਂਜੀ, ਉਹ ਜ਼ਿਮੀਂਦਾਰਾਂ ਦਾ ਮੁੰਡਾ ਹੁੰਦਾ ਸੀ ਧੱਕੇ ਨਾਲ, ਜੱਸਾ ਸਿੰਘ ਉਹਦਾ ਨਾਂ ਹੈ।
ਹਾਂ।
ਹਾਂਜੀ, ਤੇ ਅਸੀਂ ਘਰੇ ਨਹੀਂ ਹੁੰਦੇ ਸੀਗੇ, ਧੱਕੇ ਨਾਲ ਇਹਨੂੰ ਲੈ ਲੂ ਜਾਂਦਾ ਸੀਗਾ ਉਹਦੇ ਘਰ ਵਾਲੀ ਨੂੰ, ਜੱਗਾ ਸਿੰਘ ਨੂੰ।
ਕਿਹਨੂੰ ਲੈ ਕੇ ਜਾਂਦਾ ਸੀ? ਹਾਂ।
ਤੇ ਪੰਦਰਾਂ ਦਿਨ ਉਹ ਬਾਹਰ ਹੀ ਰੱਖੀ ਉਹਨੇ।
ਅੱਛਾ।
ਫਿਰ ਇਹਨੇ ਕੱਲ੍ਹ ਆਖਿਆ ਤੇ ਕੱਲ੍ਹ ਫੇਰ ਇਹਦੇ ਗਲ ਪੈ ਗਿਆ, ਉਹ ਕੁੱਟਿਆ ਮਾਰਿਆ।
ਹੂੰ।
ਹਾਂ, ਉਹਨੇ ਫਿਰ ਅੱਕੇ ਨੇ।
ਕਿੰਨੀ ਦੇਰ ਤੋਂ ਆਉਂਦਾ ਸੀ ਇਹ?
ਹਾਂਜੀ, ਜਦੋਂ ਉਹਦਾ ਟਾਈਮ ਲੱਗ ਜਾਂਦਾ ਜਾਂ ਸ਼ਾਮ ਨੂੰ ਆ ਜਾਂਦਾ ਸੀ, ਦਸ ਵਜੇ ਆ ਜਾਂਦਾ ਸੀ, ਜਦੋਂ ਉਹਦਾ ਟਾਈਮ ਆਉਂਦਾ।
ਕਿੰਨੀ ਦੇਰ? ਹੂੰ। ਤੁਹਾਡੀ ਕੀ ਲੱਗਦੀ ਉਹ ਹੁਣ?
ਮੇਰੀ ਨੂੰਹ ਆਈ ਵੱਡੀ,
ਤੁਹਾਡੀ ਨੂੰਹ ਹੈ। ਮੁੰਡੇ ਨੇ ਕੀ ਕਿਵੇਂ ਮੌਤ ਹੋਈ ਮੁੰਡੇ ਤੁਹਾਡੇ ਦੀ?
ਉਹਨੇ ਦਵਾਈ ਪੀ ਲਈ ਤੇ ਮੌਤ ਹੋ ਗਈ ਬਸ। ਆਹ ਗੱਲ ਹੈ।
ਅੱਛਾ, ਪੁਲਿਸ ਨੂੰ ਤੁਸੀਂ ਪੁਲਿਸ ਨੂੰ ਇਤਲਾਹ ਦੇਤੀ ਹੈ?
ਹਾਂਜੀ ਹਾਂਜੀ, ਇੱਥੇ ਦਿੱਤੀ
ਕਿੱਥੇ ਦਿੱਤੀ ਹੈ?
ਇੱਥੇ ਆਪਣੇ।
ਥਾਣਾ ਗੁਰੂ ਸਾਹਿਬ 'ਚ?
ਹਾਂਜੀ ਹਾਂ।
ਹਾਂ, ਕੀ ਕੀ ਇਨਸਾਫ ਚਾਹੁੰਦੇ ਹੋ ਪੁਲਿਸ ਕੋਲੋਂ?
ਉਹ ਮੈਂ ਤਾਂ ਦੋਵਾਂ ਨੂੰ ਜੇਲ੍ਹ 'ਚ ਕਰ ਦਿਓ ਬਸ ਗੱਲ।
ਦੋਵਾਂ ਨੂੰ?
ਹਾਂਜੀ, ਇੱਕ ਹੀ ਜੱਸਾ ਸਿੰਘ ਨੂੰ ਤੇ ਇੱਕ ਹੀ ਜਨਾਨੀ ਨੂੰ, ਠੀਕ ਹੈ ਨਾ ਜੀ।
ਕਿਹਨੂੰ ਕਿਹਨੂੰ? ਅੱਛਾ, ਬੱਚੇ ਵੀ ਹੈਗੇ ਕੋਈ ਤੁਹਾਡੇ ਮੁੰਡੇ ਦੇ?
ਬੱਚਾ ਇੱਕ ਆ ਜੀ, ਉਹ ਹੋਊਗਾ ਮੇਰੇ ਖਿਆਲ ਨਵਾਂ ਕੁ ਸਾਲਾਂ ਦਾ, ਇੱਕੋ ਹੀ ਆ, ਸਵਾ ਲੱਖ ਮੁੰਡਾ ਹੈ ਜੀ।
ਅੱਛਾ, ਠੀਕ। ਮੁੰਡਾ ਕਿ ਕੁੜੀ? ਠੀਕ ਹੈ।